ਤੇ ਜੇ ਆਪਾਂ ਡਿਫੈਂਸ ਇਕਵਿਪਮੈਂਟ ਦੀ, ਜਿਸ ਤਰ੍ਹਾਂ ਪੈਟਰੀਓਟ ਮਿਜ਼ਾਈਲਸ ਦੀ ਗੱਲ ਕਰਦੇ ਜਾਈਏ, ਅੱਜ ਗਾਰਡੀਅਨ ਨੇ ਇੱਕ ਕਾਫੀ ਵੱਡੀ ਰਿਪੋਰਟ ਛਾਪੀ ਆ ਵੀ ਅਮਰੀਕਾ ਦੇ ਕੋਲ ਸਿਰਫ 25% ਹੀ ਪੈਟਰੀਓਟ ਮਿਸਾਈਲਸ ਹੈਗੀਆਂ ਇੰਟਰਸੈਪਟ ਕਰਨ ਦੇ ਲਈ, ਜੋ ਕਿ ਬਹੁਤ ਘੱਟ ਨੰਬਰ ਹੈਗਾ। ਕਹਿੰਦੇ ਵੀ ਬਹੁਤ ਸਾਰੀਆਂ ਪੈਟਰੀਓਟ ਮਿਸਾਈਲਸ ਜੋ ਸੀਗੀਆਂ, ਉਹ ਮਿਡਲ ਈਸਟ ਦੇ ਵਿੱਚ ਯੂਜ਼ ਹੋਈਆਂ ਸੀਗੀਆਂ, ਜਿਸ ਟਾਈਮ ਦੇ ਉੱਤੇ ਇਰਾਕ ਦੇ ਨਾਲ ਜਿਹੜੀ ਲੜਾਈ ਚੱਲ ਰਹੀ ਆ। ਅਮਰੀਕਾ ਦੇ ਕੋਲ 600 ਮਿਜ਼ਾਈਲਸ ਹਰ ਸਾਲ ਜੋ ਬਣਾਉਣ ਦੀ ਕਪੈਸਿਟੀ ਹੈਗੀ ਆ, ਪਰ ਨੰਬਰਸ ਜੋ ਘੱਟ ਹੈਗੇ, ਕਿਉਂਕਿ Trump administration plus Biden administration ਨੇ ਕਾਫੀ ਜ਼ਿਆਦਾ ਜਿਹੜਾ ਮਿਲਟਰੀ ਦਾ, ਡਿਫੈਂਸ ਦਾ ਜਿਹੜਾ ਸਮਾਨ ਆ, ਉਹ ਜਿਹੜਾ ਹੈਗਾ ਯੂਕਰੇਨ ਨੂੰ ਵੀ ਦਿੱਤਾ ਹੈਗਾ ਆ। ਸੋ ਜਿਹੜੀ ਅਮਰੀਕਾ ਦੇ ਕੋਲ ਖੁਦ ਜਿਹੜਾ, ਈਵਨ ਦੋ ਕਹਿੰਦੇ ਵੀ ਅਮਰੀਕਨ ਮਿਲਟਰੀ ਜੋ ਆ ਸਟਰੋਂਗਰ then ever ਹੈਗੀ ਆ, ਤੇ ਪਰ ਸਟਿਲ ਜੋ ਮਿਜ਼ਾਈਲ ਦੀ ਗਿਣਤੀ ਆ ਉਹ ਘੱਟ ਹੈਗੀ ਆ। ਤੇ ਵਾਈਟ ਹਾਊਸ ਦੇ ਸਪੋਕਸਪਰਸਨ ਐਨਾ ਕੈਲੀ ਨੇ ਇਹ ਕਿਹਾ ਆ ਵੀ ਸਾਨੂੰ ਇਹ ਜਿਹੜੀ ਜੋ ਵੀ ਇਹ ਸਮਾਨ ਹੈਗਾ ਡਿਫੈਂਸ ਦਾ, ਉਹ ਵਧਾਉਣਾ ਚਾਹੀਦਾ ਹੈਗਾ। ਸੋ ਯੂਐਸ ਨੇ 2000 ਦੇ ਕਰੀਬ ਸਟਿੰਗਰ ਮਿਜ਼ਾਈਲ ਸੀਗੀਆਂ ਜੋ ਉਹ ਯੂਕਰੇਨ ਨੂੰ ਦਿੱਤੀਆਂ ਸੀਗੀਆਂ, ਤੇ ਕਹਿੰਦੇ ਵੀ 2.5 ਈਅਰ ਦੀ ਇਹ ਪ੍ਰੋਡਕਸ਼ਨ ਆ ਅਮਰੀਕਾ ਦੀ। ਸੋ ਯੂਐਸ 600 ਜੋ ਪੈਟਰੀਓਟ ਮਿਜ਼ਾਈਲਸ ਆ ਉਹ ਹਰ ਸਾਲ ਪ੍ਰੋਡਿਊਸ ਕਰਦਾ ਹੈਗਾ, ਤੇ 1000 ਕੁ ਦੇ ਕਰੀਬ ਕਹਿੰਦੇ ਵੀ ਬਲਿਸਟਿਕ ਮਿਸਾਈਲਸ ਅਮਰੀਕਾ ਦੇ ਕੋਲ ਹੈਗੀਆਂ ਆ। ਸੋ ਬਹੁਤ ਸਾਰਾ ਜਿਹੜਾ ਸਮਾਨ ਆ ਉਹ ਯੂਜ਼ ਵੀ ਹੋ ਰਿਹਾ ਹੈ।
ਜੀ, ਤੇ ਹਰਜੋਤ ਸਿੰਘ ਜੀ, ਬ੍ਰੇਕ ਦਾ ਵਕਤ ਹੋ ਗਿਆ। ਬ੍ਰੇਕ ਤੋਂ ਬਾਅਦ ਚ ਜੁੜਦੇ ਹਾਂ ਆਪਾਂ ਤੇ ਖਬਰਾਂ ਦਾ ਜਿਹੜਾ ਸਿਲਸਿਲਾ ਆ ਉਹ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ। ਅਪਡੇਟ ਅਮਰੀਕਾ ਦੇ ਵਿੱਚ ਸੈਕਟਰੀ ਆਫ ਸਟੇਟ ਨੂੰ ਲੈ ਕੇ ਇੱਕ ਸਕੈਮ ਜਿਹੜਾ ਉਹ ਚੱਲ ਰਿਹਾ ਆ, ਉਸ ਦਾ ਇੱਕ ਖੁਲਾਸਾ ਹੋਇਆ ਆ, ਉਹਦੇ ਬਾਰੇ ਜਿਹੜੀ ਉਹ ਚਰਚਾ ਵੀ ਆਪਾਂ ਕਰਾਂਗੇ ਤੇ ਹੋਰ ਅਹਿਮ ਖਬਰਾਂ ਤੇ ਮਾਰਦੇ ਹਾਂ ਨਜ਼ਰ। ਜੁੜਦੇ ਹਾਂ ਇੱਕ ਬ੍ਰੇਕ ਤੋਂ ਬਾਅਦ ਚ।
ਤੇ ਜੇ ਆਪਾਂ ਡਿਫੈਂਸ ਇਕਵਿਪਮੈਂਟ ਦੀ, ਜਿਸ ਤਰ੍ਹਾਂ ਪੈਟਰੀਓਟ ਮਿਜ਼ਾਈਲਸ ਦੀ ਗੱਲ ਕਰਦੇ ਜਾਈਏ, ਅੱਜ ਗਾਰਡੀਅਨ ਨੇ ਇੱਕ ਕਾਫੀ ਵੱਡੀ ਰਿਪੋਰਟ ਛਾਪੀ ਆ ਵੀ ਅਮਰੀਕਾ ਦੇ ਕੋਲ ਸਿਰਫ 25% ਹੀ ਪੈਟਰੀਓਟ ਮਿਸਾਈਲਸ ਹੈਗੀਆਂ ਇੰਟਰਸੈਪਟ ਕਰਨ ਦੇ ਲਈ, ਜੋ ਕਿ ਬਹੁਤ ਘੱਟ ਨੰਬਰ ਹੈਗਾ। ਕਹਿੰਦੇ ਵੀ ਬਹੁਤ ਸਾਰੀਆਂ ਪੈਟਰੀਓਟ ਮਿਸਾਈਲਸ ਜੋ ਸੀਗੀਆਂ ਉਹ ਮਿਡਲ ਈਸਟ ਦੇ ਵਿੱਚ ਯੂਜ਼ ਹੋਈਆਂ ਸੀਗੀਆਂ, ਜਿਸ ਟਾਈਮ ਦੇ ਉੱਤੇ ਇਰਾਕ ਦੇ ਨਾਲ ਜਿਹੜੀ ਲੜਾਈ ਚੱਲ ਰਹੀ ਆ। ਅਮਰੀਕਾ ਦੇ ਕੋਲ 600 ਮਿਜ਼ਾਈਲਸ ਹਰ ਸਾਲ ਜੋ ਬਣਾਉਣ ਦੀ ਕਪੈਸਿਟੀ ਹੈਗੀ ਆ, ਪਰ ਨੰਬਰਸ ਜੋ ਘੱਟ ਹੈਗੇ, ਕਿਉਂਕਿ Trump administration plus Biden administration ਨੇ ਕਾਫੀ ਜ਼ਿਆਦਾ ਜਿਹੜਾ ਮਿਲਟਰੀ ਦਾ, ਡਿਫੈਂਸ ਦਾ ਜਿਹੜਾ ਸਮਾਨ ਆ ਉਹ ਜਿਹੜਾ ਹੈਗਾ ਯੂਕਰੇਨ ਨੂੰ ਵੀ ਦਿੱਤਾ ਹੈਗਾ ਆ। ਸੋ ਜਿਹੜੀ ਅਮਰੀਕਾ ਦੇ ਕੋਲ ਖੁਦ ਜਿਹੜਾ, ਈਵਨ ਦੋ ਕਹਿੰਦੇ ਵੀ ਅਮਰੀਕਨ ਮਿਲਟਰੀ ਜੋ ਆ ਸਟਰੋਂਗਰ then ever ਹੈਗੀ ਆ, ਤੇ ਪਰ ਸਟਿਲ ਜੋ ਮਿਜ਼ਾਈਲ ਦੀ ਗਿਣਤੀ ਆ ਉਹ ਘੱਟ ਹੈਗੀ ਆ। ਤੇ ਵਾਈਟ ਹਾਊਸ ਦੇ ਸਪੋਕਸਪਰਸਨ ਐਨਾ ਕੈਲੀ ਨੇ ਇਹ ਕਿਹਾ ਆ ਵੀ ਸਾਨੂੰ ਇਹ ਜਿਹੜੀ ਜੋ ਵੀ ਇਹ ਸਮਾਨ ਹੈਗਾ ਡਿਫੈਂਸ ਦਾ, ਉਹ ਵਧਾਉਣਾ ਚਾਹੀਦਾ ਹੈਗਾ। ਸੋ ਯੂਐਸ ਨੇ 2000 ਦੇ ਕਰੀਬ ਸਟਿੰਗਰ ਮਿਜ਼ਾਈਲ ਸੀਗੀਆਂ ਜੋ ਉਹ ਯੂਕਰੇਨ ਨੂੰ ਦਿੱਤੀਆਂ ਸੀਗੀਆਂ, ਤੇ ਕਹਿੰਦੇ ਵੀ 2.5 ਈਅਰ ਦੀ ਇਹ ਪ੍ਰੋਡਕਸ਼ਨ ਆ ਅਮਰੀਕਾ ਦੀ। ਸੋ ਯੂਐਸ 600 ਜੋ ਪੈਟਰੀਅਟ ਮਿਜ਼ਾਈਲਸ ਆ ਉਹ ਹਰ ਸਾਲ ਪ੍ਰੋਡਿਊਸ ਕਰਦਾ ਹੈਗਾ, ਤੇ 1000 ਕੁ ਦੇ ਕਰੀਬ ਕਹਿੰਦੇ ਵੀ ਬਲਿਸਟਿਕ ਮਿਸਾਈਲਸ ਅਮਰੀਕਾ ਦੇ ਕੋਲ ਹੈਗੀਆਂ ਆ। ਸੋ ਬਹੁਤ ਸਾਰਾ ਜਿਹੜਾ ਸਮਾਨ ਆ ਉਹ ਯੂਜ਼ ਵੀ ਹੋ ਰਿਹਾ ਹੈ।
ਜੀ, ਤੇ ਹਰਜੋਤ ਸਿੰਘ ਜੀ, ਬ੍ਰੇਕ ਦਾ ਵਕਤ ਹੋ ਗਿਆ। ਬ੍ਰੇਕ ਤੋਂ ਬਾਅਦ ਚ ਜੁੜਦੇ ਹਾਂ ਆਪਾਂ ਤੇ ਖਬਰਾਂ ਦਾ ਜਿਹੜਾ ਸਿਲਸਿਲਾ ਆ ਉਹ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ। ਅਪਡੇਟ ਅਮਰੀਕਾ ਦੇ ਵਿੱਚ ਸੈਕਟਰੀ ਆਫ ਸਟੇਟ ਨੂੰ ਲੈ ਕੇ ਇੱਕ ਸਕੈਮ ਜਿਹੜਾ ਉਹ ਚੱਲ ਰਿਹਾ ਆ, ਉਸ ਦਾ ਇੱਕ ਖੁਲਾਸਾ ਹੋਇਆ ਆ, ਉਹਦੇ ਬਾਰੇ ਜਿਹੜੀ ਉਹ ਚਰਚਾ ਵੀ ਆਪਾਂ ਕਰਾਂਗੇ ਤੇ ਹੋਰ ਅਹਿਮ ਖਬਰਾਂ ਤੇ ਮਾਰਦੇ ਹਾਂ ਨਜ਼ਰ। ਜੁੜਦੇ ਹਾਂ ਇੱਕ ਬ੍ਰੇਕ ਤੋਂ ਬਾਅਦ 'ਚ।